ਹੋ ਬਿਨਾ ਕੰਮ ਤੋਂ ਮਿਲੇ ਜੇ ਉਹਨੂੰ ਚਾਹ ਵੀ ਏ ਫੋਕੀ, ਕੱਲ ਇੱਥੇ ਕਦੇ ਉੱਥੇ ਟਰਾਂਸਮੀਟਰਾਂ ਜੇ ਲੋਕੀ। ਜਿੱਥੇ ਪੈਸਾ ਮਿਲੇ ਉੱਥੇ ਪੂਛ ਫੇਰੀ, ਇਮੋਸ਼ਨਲ ਬੰਦਾ ਮਰਦਾ। ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ ਏ। ਚੱਕ ਗੱਡੀਆਂ ਉਹ ਹੁਣੀ ਕਾਲੀ ਰੇਂਜ ਦਾ ਰਹਿੰਦੇ ਪਿੱਛਾ ਕਰਦੇ। ਸੱਚੇ ਦਿਲੋਂ ਆ ਸਲੂਟ ਉਸ ਰੱਬ ਨੂੰ ਜਿਹਨੇ ਆ ਗਰੂਰ ਭੰਨਿਆ। ਤੇ ਨਹੀਂ ਉੱਡਿਆ ਨੀ ਮੈਂ ਆਪ ਬਣਿਆ, ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ ਨੀ ਮੈਂ ਆਪ ਬਣਿਆ। ਹੋ ਮੈਂ ਨੀ ਉਹ ਲੋਕੀ ਬਾਰ-ਬਾਰ ਆਖਦੇ, ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ। ਬਹਾਨਾ ਨੀ ਕੁਝ ਸੀ ਗਵਾਰ ਆਖਦੇ, ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ। ਸਿੱਧੂ ਮੂਸੇ ਵਾਲੇ ਨੂੰ ਸਟਾਰ ਆਖਦੇ। ਮਾਈਆਂ ਸੀ ਉਦੋਂ ਮਾਪੇ ਹੀ ਤੁਰ ਗਏ, ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ।
ਦੋਸਤੋ, ਦੁਨੀਆ ਦੇ ਉੱਤੇ ਬਹੁਤ ਜ਼ਿਆਦਾ ਟੈਲੈਂਟ ਆ, ਪਰ ਤੁਹਾਨੂੰ ਦੱਸ ਦਈਏ ਕਿ ਇੱਕ ਖੂਬਸੂਰਤ ਆਵਾਜ਼ ਗਰੀਬੀ ਦੇ ਵਿੱਚ ਰੁਲਦੀ ਨਜ਼ਰ ਆ ਰਹੀ ਹੈ। ਟੈਲੈਂਟ ਬਹੁਤ ਜ਼ਿਆਦਾ, ਆਵਾਜ਼ ਬਹੁਤ ਜ਼ਿਆਦਾ ਖੂਬਸੂਰਤ, ਪਰ ਰੁਲ ਰਹੀ ਹੈ ਗਰੀਬੀ ਦੇ ਵਿੱਚ ਰੁਲਦੀ। ਇਸ ਖੂਬਸੂਰਤ ਆਵਾਜ਼ ਨੇ ਆਪਣੀ ਹੌਕਿਆਂ ਵਾਲੀ ਆਵਾਜ਼ ਦੇ ਵਿੱਚ ਲੋਕਾਂ ਨੂੰ ਆਪਣੀ ਮਦਦ ਦੇ ਲਈ ਪੁਕਾਰਿਆ ਕਿ ਕੋਈ ਮੇਰਾ ਗੀਤ ਕਰਾ ਦਿਓ। ਸੋਹਣੀ ਆਵਾਜ਼ Vicky Malik ਦੀ, ਏਅਰਪੋਰਟ ਬਟਾਲਾ ਤੋਂ।
ਵੇਲੇ ਜੇ ਖੜੇ ਨਾ ਐਸੀ ਕਰਨੀ ਕੀ ਯਾਰੀ, ਜਿੱਥੇ ਪੱਗ ਸੀ ਵਟਾਈ ਹੋਏ ਉਹੀ ਕਰ ਗਿਆ ਗਦਾਰੀ। ਜਿੱਥੇ ਪੱਗ ਸੀ ਵਟਾਈ ਹੋਏ ਉਹੀ ਕਰ ਗਿਆ ਗਦਾਰੀ। ਰਾਤ ਕਾਲੀ ਬੋਲੀ ਚੜ ਗਈ ਹਨੇਰੀ, ਇਮੋਸ਼ਨਲ ਬੰਦਾ ਮਰਦਾ। ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ ਏ। ਹੋ ਕੁੱਤੀ ਚੋਰਾਂ ਨਾਲ ਰਲੀ ਜੀਤੋ ਰਾਖੀ। ਤੇ ਮੈਨੂੰ ਮਤਲਬ ਕੋਈ ਮੈਸੇਜ ਨਹੀਂ ਇਦਾਂ ਦਾ ਆਇਆ ਵੀ ਆਓ ਤੇਰੀ ਮਦਦ ਕਰਦੇ, ਤੇਰਾ ਗਾਣਾ ਕਰਾਈਏ। ਤੇ ਇੱਕ ਮੈਂ ਗਰੀਬ ਪਰਿਵਾਰ ਕਰਕੇ ਪਿੱਛੇ ਰਹਿ ਗਿਆ, ਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਦਦ ਕਰੋ ਤੇ ਮੈਂ ਵੀ ਮਾੜਾ ਮੋਟਾ ਗਾ ਸਕਦਾ ਵਾਂ। ਮਸਾਲਾ ਬਣਾ ਕੇ ਦੇ ਦਿਓ, ਇੱਟਾਂ ਉੱਟਾਂ ਫੜਾਓ, ਮਿਸਤਰੀਆਂ ਦੇ ਮਗਰ ਜਾਈਦਾ ਜੀ। ਕੋਈ ਵੀ ਕੰਮ ਮਿਲੇ ਕਰ ਲਈਦਾ ਵਾ।
ਉਦੋਂ ਵੀ ਫਿਰ ਕੋਈ ਕਹਿ
ਹੋ ਬਿਨਾ ਕੰਮ ਤੋਂ ਮਿਲੇ ਜੇ ਉਹਨੂੰ ਚਾਹ ਵੀ ਏ ਫੋਕੀ, ਕੱਲ ਇੱਥੇ ਕਦੇ ਉੱਥੇ ਟਰਾਂਸਮੀਟਰਾਂ ਜੇ ਲੋਕੀ। ਜਿੱਥੇ ਪੈਸਾ ਮਿਲੇ ਉੱਥੇ ਪੂਛ ਫੇਰੀ, ਇਮੋਸ਼ਨਲ ਬੰਦਾ ਮਰਦਾ। ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ ਏ।
ਰਕਸ਼ਾ ਵਾਇਆ ਵਾ, ਤੇ ਜਦੋਂ ਮੈਂ ਰਕਸ਼ਾ ਵਾਹੁੰਦਾ ਰਿਹਾ, ਮੈਂ ਨਾਲ ਨਾਲ ਗਾਉਂਦਾ ਵੀ ਰਿਹਾ ਵਾਂ, ਤੇ ਉੱਥੋਂ ਮੈਨੂੰ ਸ਼ੌਂਕ ਪਿਆ। ਮੈਨੂੰ ਇੱਕ ਦੋ ਬੰਦੇ ਨੇ ਕਿਹਾ, ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਘੈਂਟ ਵਾ ਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕਿੱਦਾਂ ਵੀ। ਤੇ ਮੈਂ ਦੱਸਦਾ ਰਿਹਾ, ਮੈਂ ਕਿ ਮੈਂ ਬਹੁਤ ਗਰੀਬ ਘਰੋਂ ਆ, ਮੇਰੇ ਕੋਲ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ ਚਾਹੀਦਾ, ਮੈਨੂੰ ਕੋਈ ਸਪੋਰਟ ਕਰੇ। ਉੱਥੋਂ ਮੈਨੂੰ ਸ਼ੌਂਕ ਹੋਇਆ। ਫਿਰ ਫਿਰ ਮੈਨੂੰ ਸਾਰੇ ਕਹਿਣ ਡਿਆ ਪਏ ਤੇਰੀ ਆਵਾਜ਼ ਬਹੁਤ ਵਧੀਆ, ਤੇਰੇ ਨਾਲ ਵੀਡੀਓ ਬਣਾਉਣੀ ਆ ਵਾ। ਤੇ ਮੈਂ ਕਹਿੰਦਾ ਰਿਹਾ ਬਣਾਓ ਯਾਰ, ਕੋਈ ਗੱਲ ਨਹੀਂ, ਪਰ ਅੱਜ ਤੱਕ ਕੋਈ ਮੈਨੂੰ ਮੈਸੇਜ ਨਹੀਂ ਇੱਦਾਂ ਦਾ ਆਇਆ। ਮੈਨੂੰ ਖਰੇ ਚਾਹੇ ਮੈਨੂੰ ਕੋਈ ਮੈਸੇਜ ਕਰੇ ਵੀ ਤੂੰ ਇੱਥੇ ਆ, ਆਪਾਂ ਤੈਨੂੰ ਲੈ ਕੇ ਜਾਂਦੇ ਆ, ਤੇਰਾ ਸਟੇਟ ਤੇ ਤੇਰੇ ਕੋਲ ਗਵਾਈਏ, ਤੇ ਇੱਦਾਂ ਦਾ ਮੈਨੂੰ ਅਜੇ ਤੱਕ ਕੋਈ ਮੈਸੇਜ ਨਹੀਂ ਆਇਆ। ਕਹਿੰਦਾ ਸਿੱਧੂ ਦਾ ਸੁਣਾ ਕੋਈ ਗਾਣਾ।
ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਸੁਣਾਦਾ ਕੋਈ ਨਹੀਂ। ਹੋ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾਇਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾਇਆ ਜਾਂਦਾ। ਕਈ ਕਹਿੰਦੇ ਆਹਾ ਚਿਹਰਾ, ਕਹਿੰਦੇ ਆਹਾ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ। ਵੱਧ ਤੋਂ ਵੱਧ ਸਪੋਰਟ ਕਰੋ ਮੇਰੀ, ਵੱਧ ਤੋਂ ਵੱਧ ਮਦਦ ਕਰੋ, ਤੇ ਮੈਂ ਵੀ ਆਪਣੀ ਥੋੜ੍ਹੀ ਬਹੁਤੀ ਕੋਈ ਰੋਜੀ ਰਾਜੀ, ਆਪਣੀ ਰੋਟੀ ਪਾਣੀ ਵਧੀਆ ਖਾ ਸਕਾਂ।
ਪਰਿਵਾਰ ਚ ਕੌਣ ਕੌਣ ਹੈ ਤੁਹਾਡਾ?
ਪਰਿਵਾਰ 'ਚ ਮੈਂ, ਮੇਰੀ ਵਾਈਫ ਹੈ ਜੀ।
ਤੇ ਉਹਨਾਂ ਦਾ ਸਾਥ ਫਿਰ ਕਿੱਦਾਂ ਦਾ?
ਉਹਨਾਂ ਦਾ ਇੱਦਾਂ ਹੀ ਆ ਜੀ, ਵੇਖੋ ਦਿਹਾੜੀ ਲਾ ਕੇ ਹੁਣ ਕਮਾ ਕੇ ਲਿਆਉਣੇ ਪੈਸੇ। ਮਹਿੰਗਾਈ ਵੇਖੋ ਕਿੰਨੀ ਆ ਹੁਣ, ਗਾੜੀ ਸਿਆਲ ਵਾ, ਨਹੀਂ ਕੰਮ ਮਿਲਣ ਡਿਆ, ਔਖੇ ਆ ਆਪਾਂ ਗਰੀਬੀ ਕਰਕੇ ਥੋੜ੍ਹਾ।
ਕਦੀ ਕਮੈਂਟ ਕਿਸੇ ਦਾ ਆਇਆ?
ਨਹੀਂ, ਕਮੈਂਟ ਨਹੀਂ ਜੀ ਕਿਸੇ ਦਾ ਆਇਆ। ਲਾਈਕ ਆਉਂਦੇ ਆ, ਵਧੀਆ ਵਾ, ਘੈਂਟ ਵਾ, ਅੱਤ ਵਾ, ਨਾਈਸ ਆ ਵੀਰ, ਬਾਬਾ ਨਾਨਕ ਕਰੇਗਾ ਕਿਰਪਾ, ਇੱਦਾਂ ਬਸ ਚਲੋ ਆਉਂਦੇ ਆ।
ਸਟੈਪ ਨਹੀਂ ਮਿਲਿਆ ਤੁਹਾਨੂੰ?
ਨਹੀਂ, ਸਟੈਪ ਨਹੀਂ ਜੇ ਮਿਲਿਆ ਕੋਈ।